ਕੰਟੈਂਟ ਦਾ ਕਿਵੇਂ ਕਰਦੇ ਹੋ? ਸਾਰੇ ਇਕੱਠੇ ਬੈਠੇ ਹੁੰਦੇ ਹੋ, ਜਿੱਦਾਂ ਹੁਣ ਤਾਂ ਮੰਮੀ ਡੈਡੀ ਵੀ ਸ਼ਾਮਲ ਹੋਣ ਲੱਗ ਪਏ ਨਾ ਤੁਹਾਡੇ ਪੋਡਕਾਸਟ ਦੇ ਵਿੱਚ, ਕਿਵੇਂ ਮਨਾਰਾ ਪਿਆ ਕਿ ਨਾ ਪਿਆ?
ਹੁਣ ਤਾਂ ਸਾਰੇ ਨੇ
ਜਦੋਂ ਤਾਰੀਫ ਹੁੰਦੀ ਸੀ ਨਾ ਸਾਰੇ ਜਗ੍ਹਾ, ਦਾਦੀ ਜੀ ਨੇ ਰਿਸ਼ਤੇਦਾਰ, ਹਾਏ ਕੱਬੀ ਨੂੰਹ ਤੁਹਾਡੀ ਨੂੰਹ ਹੈਗੀ ਆ ਨਾ, ਪਰ ਸੀ ਹੋਈ ਆ।
ਸਹੀ।
ਆਹੋ।
ਕਲਿੱਕ ਕਰਦੇ।
ਤੇ ਆਪਣੀ ਨੂੰ ਫਿਰ ਉਹ ਕਹਿੰਦੇ ਕਿ
ਮਜੇ ਹੋ ਮੈਂ ਪਹਿਲੇ ਬਾਤ ਦੀ ਸੌਤੇਲੀ ਹੁੰਦੀ ਨਾ।
ਜਦੋਂ ਨਾ ਬਾਂਦੀ ਨੇ ਸੌਤੇਲੀ ਹੁੰਦੀ।
ਹਾਂ, ਸਹੀ।
ਹਾਂ, ਸੋ ਇਸ ਕਰਕੇ ਫਿਰ ਉਹਨਾਂ ਨੇ ਕਿਹਾ ਕਿ ਵੀ ਹਾਂ, ਫਿਰ ਉਹ ਆਉਣ ਲੱਗ ਪਏ। ਤੇ ਇਸ ਤਰ੍ਹਾਂ ਹੀ ਹੁੰਦਾ ਆ ਕਿ ਸਮਾਂ ਪਰਿਵਰਤਨਸ਼ੀਲ ਹੈ। ਜਦੋਂ ਜੋ ਪਹਿਲਾਂ ਕੱਲ ਨਹੀਂ ਆ, ਉਹ ਅੱਜ ਆ, ਹਨਾ? ਜੋ ਚੀਜ਼ਾਂ ਨੂੰ ਮੈਂ ਤਰਸਦੀ ਸੀ, ਉਹ ਅੱਜ ਹੋ ਰਹੀਆਂ ਹੈ। ਮੇਰੇ ਲਈ ਤੇ ਇੱਕ ਸੁਪਨਾ ਹੈ। ਮੈਂ ਤੇ ਧੰਨਵਾਦ ਕਰਦੀ ਗੁਰੂ ਰਾਮਦਾਸ ਜੀ ਦਾ, ਜਿਹਨਾਂ ਲੈ ਕੇ ਅਸੀਂ ਬੈਠੇ ਆ। ਉਹਨਾਂ ਨੇ ਬੜੀ ਖੁੱਲੇ ਗੱਫਿਆਂ ਨਾਲ ਮੇਰੇ ਕੋ ਦਿੱਤਾ ਹੈ।
ਉਹਨਾਂ ਦੀ ਬੜੀ ਕਿਰਪਾ।
ਮੈਂ ਉਹਨਾਂ ਦੀ ਅਹ, ਮੈਂ ਉਹਨਾਂ ਨੂੰ ਬਦਲੇ 'ਚ ਉਹਨਾਂ ਤੇ ਮੈਂ ਕੁਝ ਨਹੀਂ ਕਰ ਸਕਦੀ।
ਹਮੇ ਸੇ ਕੋਈ ਵੀ ਨਹੀਂ ਸਕਦੇ ਅਸੀਂ।
ਮੈਂ ਬਸ ਹਾਂ, ਸ਼ੁਕਰਾਨਾ ਕਰ ਸਕਦੀ ਹਾਂ ਕਿ ਸ਼ੁਕਰ ਹੈ ਵਾਹਿਗੁਰੂ, ਐਦਾਂ ਦੀ ਖੁਸ਼ੀ ਹਰ ਇੱਕ ਨੂੰ ਦੇ, ਠੀਕ ਹੈ ਨਾ?
ਸ਼ੁਕਰਾਨਾ ਕਰ ਸਕਦੇ।
ਤੇ ਬਸ ਠੀਕ ਹੈ, ਰੱਬ ਦਾ ਸਾਥ ਹੋਣਾ।
ਸੋ ਇੱਕ ਲੋਕਾਂ ਦਾ ਜਦੋਂ ਅ, ਮਾੜਾ ਟਾਈਮ ਆਉਂਦਾ ਵਾ, ਉਹ ਕਦੇ ਕਿਸੇ ਦਾ ਨੁਕਸਾਨ ਕਰਨ ਬਾਰੇ ਸੋਚਦੇ ਆ ਜਾਂ ਕੁਛ ਕਰਨ ਬਾਰੇ ਸੋਚਦੇ ਆ, ਜਾਂ ਕੋਈ ਹੋਰ ਹੋਰ ਦਿਮਾਗ 'ਚ ਚੱਲਦਾ ਰਹਿੰਦਾ ਲੋਕਾਂ ਦੇ। ਪਰ ਸਾਡੇ ਦਿਮਾਗ ਇੱਕੋ ਹੁੰਦਾ ਕਿ ਤੂੰ ਗਾ ਇਹ ਪਾਠ ਕਰਦੇ ਰਹੇ ਆ। ਤੇ ਸਾਡਾ ਇੱਕੋ ਧਿਆਨ ਹੁੰਦਾ ਸੀ, ਮੈਂ ਤੇ ਲਾਈਫ 'ਚ ਕਵੇ ਟਾਈਮ ਆ ਕਿ ਲਾਸਟ ਟਾਈਮ ਜਦੋਂ ਆਪਾਂ ਫੇਮਸ ਹੋਣ ਤੋਂ ਪਹਿਲੇ ਮੈਂ ਘਰੋਂ ਨਾਰਾਜ਼ ਹੋ ਕੇ ਚਲ ਗਿਆ ਤੇ ਮੈਂ ਕਿਹਾ ਹੁਣ ਮੈਂ ਇਹ ਤੋਂ ਬਾਅਦ ਵਾਪਸ ਨਹੀਂ ਆਉਣਾ। ਪਰ ਮੈਂ ਗਲਤ ਕਦਮ ਚੁੱਕਣ ਦੀ ਬਜਾਏ ਮੈਂ ਸੋਚਿਆ, ਮੈਂ ਕਿਹਾ ਨਹੀਂ ਯਾਰ, ਮੇਰੀ ਇੱਕੋ ਲਾਈਫ ਹੈਗੀ, ਘਰਦਿਆਂ ਨੇ ਜੋ ਕਹਿਣਾ ਸੀ, ਜੋ ਹੋਣਾ ਸੀ, ਉਹ ਹੋ ਗਿਆ।
ਹੋ ਗਿਆ।
ਤੇ ਮੈਂ ਨਾ ਸਾਰੇ ਗੁਰਦੁਆਰਾ ਸਾਹਿਬ ਲਾਗੇ ਬੋੜੀ ਸਾਹਿਬ ਆ, ਮੈਂ ਉੱਥੇ ਪਾਠ ਕਰਨ ਲੱਗ ਪਿਆ ਜਾ ਕੇ। ਫਿਰ ਮਨ ਮਨ ਬੇਚੈਨ ਰਿਹਾ ਤੇ ਮੈਂ ਜਦ ਦਰਬਾਰ ਸਾਹਿਬ, ਮੈਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਮੈਂ ਕਦੀ ਮੰਜੀ ਲਾ ਬੈਠਾ ਰਿਹਾ, ਕਦੀ ਕਿਤੇ, ਮੈਂ ਪਾਠ ਸੁਣਦਾ ਰਿਹਾ ਤੇ ਮੈਂ ਆਪਣੇ ਗੁਰੂ ਨਾਲ ਗੱਲਾਂ ਕਰਦਾ ਰਿਹਾ ਕਿ ਮੈਨੂੰ ਸਹੀ ਰਸਤਾ ਬਤੇ।
ਇਹੀ ਇੱਕ ਅੱਛੀ ਚੀਜ਼ ਹੈ ਨਾ।
ਤੇ ਇਹ ਉਹ ਸਮਾਂ ਬੜਾ ਔਖਾ ਹੈਗਾ ਸੀ। ਜਦੋਂ ਮੈਂ ਭੁੱਖਾ ਘਰੋਂ ਗਿਆ ਹਾਂ, ਮੈਨੂੰ ਇਹਦੀ ਟੈਨਸ਼ਨ ਸੀ ਕਿਉਂਕਿ ਮੈਨੂੰ ਪਤਾ ਸੀ ਮੈਨੂੰ ਕੁਛ ਹੋ ਗਿਆ ਤਾਂ ਕੋਈ ਵੀ ਨਹੀਂ ਹੈਗਾ, ਕੋਈ ਨਹੀਂ, ਲਿਟਰਲੀ ਨਾ ਪੇਕੇ ਨਾ ਸਹੁਰੇ, ਕੋਈ ਨਹੀਂ ਲੱਗਾ।
ਕੋਈ ਨਹੀਂ ਹੁੰਦਾ।
ਅੱਜ ਸ਼ਾਇਦ ਸਾਰਿਆਂ ਨੂੰ ਬੁਰਾ ਲੱਗੂਗਾ, ਪਰ ਚੰਗੇ ਟਾਈਮ ਤੇ ਸਾਰੇ ਮੰਨ ਗਏ ਸਾਡੇ, ਪਰ ਇਹਦੇ ਮਾੜੇ ਸਾਡੇ ਮਾੜੇ ਟਾਈਮ ਤੇ ਤਾਂ ਕੋਈ ਨਹੀਂ ਹੈਗਾ। ਤੇ ਮੈਂ ਆਪਣੇ ਗੁਰੂ ਨਾਲ ਗੱਲਾਂ ਕਰਦਾ ਰਿਹਾ ਬਹਿ ਕੇ ਕਿ ਕੀ ਹੋਇਆ, ਫਿਰ ਮੈਨੂੰ ਖਿਆਲ ਆਇਆ, ਮੈਂ ਵਾਪਸ ਆਇਆ। ਫਿਰ ਮੈਨੂੰ ਕਿਹਾ ਕਿ ਨਹੀਂ, ਮੈਂ ਤੇਰੇ ਨਾਲ ਹਜੇ ਵੀ ਖਲੋਤੀ ਹਾਂ, ਕਿਉਂਕਿ ਮੇਰੀ ਇਹਦੇ ਨਾਲ ਕੋਈ ਗੱਲ ਨਹੀਂ, ਪਰ ਮੈਨੂੰ ਤੇਰੇ ਯਾਦ ਹੈਗਾ ਇਹ ਤਾਂ ਇਹ ਮੈਨੂੰ ਲੱਭਦੇ ਫਿਰਦੇ ਸੀ।
ਮੈਂ ਪਰ ਕੋਈ ਕਲੀ ਨਹੀਂ ਛੱਡੀ ਕੋਟ ਖਾਲਸਾ ਦੀ, ਮੈਂ ਇਹਨਾਂ ਨੂੰ ਲੱਭਿਆ ਤੇ
ਉਸੇ ਤੇ ਸ਼ਾਇਦ ਗੁਰੂ ਨੇ ਆਖਰੀ ਪ੍ਰੀਖਿਆ ਮੇਰੇ ਤੋਂ ਲੈਣੀ ਹੋਵੇ, ਕਿਉਂਕਿ ਇਹਦੀ ਤੇ ਬਹੁਤ ਸਾਰੀ ਚੱਲੀਆਂ ਸੀ। ਤੇ ਆਏ ਆ ਮੈਨੂੰ ਨਹੀਂ ਕਿਹਾ ਅ, ਨਹੀਂ ਮੈਂ ਵੀਡੀਓਜ਼ ਬਣਾਉਣੀ, ਆਪਾਂ ਕੰਮ ਕਰਨਾ ਸੀ।
ਤੇ ਮੈਂ ਤੇ ਡਿਲੀਵਰੀ ਕੰਪਨੀ ਚ ਲੱਗ ਗਿਆ, ਮੈਂ ਫੂਡ ਡਿਲੀਵਰੀ ਕਰਨ ਵਾਸਤੇ। ਮੈਨੂੰ ਕਹਿੰਦੀ ਨਹੀਂ, ਤੂੰ ਸਟੂਡੀਓ ਦਾ ਬੈਕ ਰਿਕਾਰਡਿੰਗ ਸਟੂਡੀਓ 'ਚ ਕਲੇ ਮੇਰਾ ਲੋਸ ਹੋਇਆ, ਕਹਿੰਦਾ ਤੂੰ ਕੰਮ ਕਰ ਲੈ।
ਸਬਰਦਾਰ ਉਹਦਾ ਦੇ ਜਿੰਨੇ ਵੀ ਕੋਈ ਵੀ ਯਾਰ ਦੋਸਤ ਹੁੰਦੇ ਆ, ਮੇਰਾ ਰਾਤ ਹੈ, ਕੋਈ ਵੀ ਕੋਈ ਵੀ ਹੁੰਦਾ ਆ ਕਿ ਕੀ ਫੂਡ ਡਿਲੀਵਰ ਕਰ ਰਿਹਾ ਇਹ ਆ ਉਹ ਕੁਝ ਵੀ ਆ, ਤੇ ਮੈਂ ਨਹੀਂ ਚਾਹੁੰਦੀ ਕਿ ਅੱਗੇ ਕੋਈ ਸਟ੍ਰੈਸ 'ਚ ਹੈਗੀ ਆ, ਤੁਹਾਨੂੰ ਕੋਈ ਗੱਲ ਕਰੇ ਹਨਾ, ਤੇ ਫਿਰ ਆਪਾਂ ਕੋਈ ਟੈਨਸ਼ਨ 'ਚ ਪਈਏ ਤੇ ਫਿਰ ਉਹ ਤੁਹਾਡੀ ਖੁਸ਼ੀ ਹੈ।
ਬਹੁਤ ਬਹੁਤ ਟਾਈਮ ਸੀ ਆਪਾਂ ਦਿਨ ਰਾਤ ਦੇ ਦਿੱਤਾ, ਮਤਲਬ ਰਾਤ ਜਾਗਣਾ, ਦਿਨ ਜਾਗਣਾ, ਵੀ ਵੀਡੀਓ ਸ਼ੂਟ ਕਰੀ ਜਾਣੀ ਇੱਕ ਕਮਰੇ 'ਚ, ਬੰਦ ਕਮਰੇ 'ਚ, ਘਰ 'ਚ ਸੁੱਤੇ ਹੋਣਾ, ਉੱਠਣਾ, ਕਹਿਣਾ ਇਹ ਪਾਗਲਾਂ ਦੇ ਕਰੀ ਜਾਣ ਤੇ ਇਹ ਕੋਈ ਵੀਡੀਓ ਬਣਾਉਂਦੇ ਰਹਿੰਦੇ ਵੀ। ਤਿੰਨ ਮਹੀਨੇ ਬਾਅਦ ਅਸੀਂ ਕਮਰੇ 'ਚੋਂ ਬਾਹਰ ਨਿਕਲੇ, ਬਾਅਦ ਪੰਜ ਸਾਲ ਨਿਕਲਦਾ ਨਹੀਂ ਮੇਰੀ ਜੇਬ 'ਚ ਪੈਸਾ ਹੋਣਾ, ਇਹ ਘੁੰਮਣ ਚਲੀਏ ਤੇ ਜਿੱਥੇ ਰੁਪਈਏ ਨਹੀਂ ਕਰੀ ਤੇ ਮੈਂ ਬਾਹਰ ਘੁੰਮਣ ਗਈ ਹਾਂ।
ਹਾਂ।
ਅਸੀਂ
ਇਹ ਟੈਕਸੀ ਕੋਈ ਪੈਸੇ ਆਇਆ ਥੋੜੇ ਦੇ ਤੇ ਮੈਂ ਕਿਹਾ ਚਲੋ ਚੱਲਦੇ ਯਾਰ। ਅਸੀਂ ਬਾਹਰ ਗਏ ਤਾਂ ਸਾਨੂੰ ਲੇਡੀਜ਼ ਮਿਲ ਗਈਆਂ, ਤੁਸੀਂ ਕੱਬੀ ਨੂੰ ਹੋਣਾ, ਕੱਬੀ ਨੂੰ ਮਤ ਨਾ ਬੋਲਚਾ ਨਹੀਂ ਇਹ ਤਾਂ ਕਰ ਗਈ। ਇੱਕ ਕੁੜੀ ਨੇ ਭੱਜੇ ਸਿੱਧਾ ਨਾ ਬੋਲਚਾ ਨਹੀਂ।
ਕੀ ਹੋ ਰਿਹਾ ਆ?
ਮੈਂ ਕਿਹਾ ਮੈਂ ਨਹੀਂ ਮੁੜ ਜਾਂਦਾ, ਪਾਪਾ ਭੱਜ ਗਿਆ। ਕਹਿੰਦੀ ਸਰ ਤੁਸੀਂ ਕੀ ਕਰਦੇ ਕੋ? ਮੈਂ ਕਿਹਾ ਨਹੀਂ ਨਹੀਂ, ਮੈਂ ਕਿਹਾ ਉਹਨਾਂ ਕੋਲੋਂ ਤਾਂ ਜਾ ਕੇ ਤੁਸੀਂ ਤੇ ਇਹ ਇਹ ਇੱਕ ਅਹ, ਰੱਬ ਦੀ ਕਿਰਪਾ ਨਹੀਂ ਤੇ ਕੀ ਹੈ ਕਿ ਜਿਹੜੇ ਇਨਸਾਨ ਫਰਸ਼ ਦੇ ਫਰਸ਼ ਤੋਂ ਵੀ ਜ਼ਿਆਦਾ ਥੱਲੇ ਬੇਸਮੈਂਟ 'ਚ ਚਲੇ ਗਏ ਨਾ, ਤੇ ਰੱਬ ਨੇ ਚੁੱਕ ਕੇ ਕਿੱਥੇ ਬਹਾਤਾ ਵਾ। ਇਸ ਇਸ ਜਸਟ ਇਸ ਕਰਕੇ ਹੈ ਕਿ ਅਸੀਂ ਉਹਨੂੰ ਭੁੱਲੇ ਨਹੀਂ ਹੈ। ਜਦੋਂ ਆਪਾਂ ਰੱਬ ਨੂੰ ਨਹੀਂ ਨਾ ਭੁੱਲਦੇ, ਅਸੀਂ ਕਿਸੇ ਨੂੰ ਰੱਬ ਨੂੰ ਧਿਆਉਂਦੇ ਹਾਂ, ਉਹ ਸਾਡਾ ਕਦੀ ਨਹੀਂ ਮਾੜਾ ਸੋਚਦਾ। ਬਸ
ਸਾਡਾ ਸਹੀ ਕਿ ਵੀ ਹੋਣੀ ਚਾਹੀਦੀ ਹੈ।
ਬਿਲਕੁਲ।
ਜਦੋਂ ਅਸੀਂ
ਮੈਂ ਇਸ ਲਈ ਕਰਾਂ ਜੇ ਮੰਗੀ ਜਾਵਾਂਗੇ ਰੱਬ ਕੋਲ ਤਾਂ ਰੱਬ ਨੇ ਦੇਣਾ ਵੀ
ਕੋਈ ਦੇ ਹਾਂ, ਘਰ ਤੋਂ ਨਿਕਲਣਾ ਪੈਣਾ ਹੈ ਨਾ, ਮਿਹਨਤ ਕਰਨੀ ਪੈਣੀ। ਅੱਛਾ, ਇੱਕ ਗੱਲ ਹੋਰ ਮੈਂ ਨਾ ਜੋ ਆਬਜ਼ਰਵ ਕੀਤਾ ਕਿ ਲੜਕੇ ਬੜੇ ਸੈਂਸਿਟਿਵ ਹੁੰਦੇ ਨੇ। ਲੜਕਿਆਂ ਦੀ ਦੌੜ ਜਿਹੜੀ ਹੁੰਦੀ ਹੈ ਨਾ, ਜੇ ਪੰਦਰਾਂ ਸੋਲਾਂ ਸਾਲ ਦਾ ਉਹ ਘਰ ਤੋਂ ਬਾਹਰ ਨਿਕਲਣਾ ਚਾਹੁੰਦਾ ਕਮਾਉਣ ਵਾਸਤੇ ਨਾ, ਵੀਹ ਤੀਹ ਸਾਲ ਦਾ ਬੰਦਾ ਅੱਛਾ ਕਮਾਉਣਾ ਚਾਹੁੰਦਾ ਹੈ, ਚਾਲੀ ਪੰਜਾਹ ਸਾਲ ਦਾ ਬੱਚੇ ਨੂੰ ਹੁੰਦਾ ਮੁੰਡੇ ਨੂੰ ਕਿ ਮੇਰਾ ਘਰ ਬਾਰ ਪਵੇ, ਤੇ ਸੱਠ ਸਾਲ ਦਾ ਮੁੰਡਾ ਆਪਣੇ ਘਰ ਦੇ ਵਿੱਚ ਸਕੂਨ ਦੇ ਨਾਲ ਬੈਠਣਾ ਚਾਹੁੰਦਾ। ਮੈਂ ਮੁੰਡਾ ਹੀ ਕਹੂੰਗੀ ਸੱਠ ਸਾਲ ਹੈ ਨਾ, ਕਿਉਂਕਿ ਅੰਦਰੋਂ ਮੁੰਡਾ ਹੀ ਹੈ।
ਮਾਂ ਬਿਲਕੁਲ
ਪਰ ਇਹ ਇਸ ਦੌਰ ਦੇ ਵਿੱਚ ਉਹਦੇ ਪੇਰੈਂਟਸ ਦਾ, ਉਹਦੇ ਵਾਈਫ ਦਾ ਬਹੁਤ ਵੱਡਾ ਹੱਥ ਹੁੰਦਾ ਹੈ ਨਾ। ਜਦੋਂ ਬੱਚਾ ਕੁਆਰਾ ਹੁੰਦਾ, ਉਹ ਚਾਹੇ ਵਿਹਲਾ ਬੈਠਿਆ ਹੋਵੇ, ਚਾਹੇ ਵਿਹਲਾ ਬੈਠ ਕੇ ਦਸ ਵਾਰ ਖਾਂਦਾ ਹੋਵੇ, ਬੋਲਦਾ ਹੋਵੇ, ਮਾਂ ਨੂੰ ਬੜੀ ਸੰਤੁਸ਼ਟੀ ਹੁੰਦੀ ਹੋਏਗੀ। ਵਿਆਹ ਤੋਂ ਬਾਅਦ ਬੈਠ ਗਿਆ ਨਾ, ਫਿਰ ਉਹ ਤਾਨੇ ਉੱਥੇ ਤੀਰ ਕਮਾਨ ਵੱਜਦਾ ਨਾ ਕਿ ਆ ਫਿਰ ਮਾਂ ਪੁੱਤਰ ਸੋਚਦਾ ਕਿ ਮੇਰੀ ਹੀ ਮਾਂ ਕਿ ਜਿਹੜਾ ਜਿਹੜਾ ਮੈਨੂੰ ਇੰਨਾ ਟੌਂਟ ਕਰ ਰਹੀ ਹੈ ਆਫਟਰ ਮੈਰਿਜ ਹੀ ਮੇਰੇ ਇੱਕ ਮੇਰੀ ਜ਼ਿੰਮੇਵਾਰੀ ਪੈ ਸੀ। ਠੀਕ ਹੈ, ਤੁਸੀਂ ਜ਼ਿੰਮੇਦਾਰ ਬਣਾ ਸਕਦੇ ਹੋ ਬੱਚੇ ਨੂੰ, ਹੈ ਨਾ, ਡਾਂਟ ਕੇ, ਪਰ ਇਹਦਾ ਮਤਲਬ ਇਹ ਵੀ ਕਿ ਤੁਸੀਂ ਉਸਦੀ ਦੁਖਦੀ ਰਗ ਦੇ ਉੱਤੇ ਹੱਥ ਰੱਖੋ ਕਿ ਸਾਰੀ ਜ਼ਿੰਦਗੀ ਅਸੀਂ ਕਰਦੇ ਆਏ ਆ, ਤੇਰਾ ਹੋ ਗਿਆ ਤੁਹਾਡੀ ਤੇਰਾ ਕਰੀਏ। ਇਹ ਚੀਜ਼ਾਂ ਕਿਤੇ ਨਾ ਕਿਤੇ ਚੁੱਭਦੀਆਂ।
ਇਹ ਗੱਲਾਂ ਜਿਹੜੇ ਮੁੰਡੇ ਚੰਗੇ ਹੁੰਦੇ ਨਾ, ਉਹਨਾਂ ਨੂੰ ਸੁਣਨੀਆਂ ਪੈਂਦੀਆਂ। ਹਾਲਾਂਕਿ ਕੋਈ ਵੀ ਜਦੋਂ ਗੱਲ ਹੁੰਦੀ ਸੀ ਨਾ, ਫਿਰ ਵੀ ਬੜੇ ਸੈਂਸਿਟਿਵ ਹੋਈ ਤੁਸੀਂ ਗੱਲ ਕਹੀ, ਬੜੇ ਸੈਂਸਿਟਿਵ ਰਹੇ ਆ ਬਹੁਤ ਜ਼ਿਆਦਾ। ਮਤਲਬ ਨਹੀਂ ਕਦੀ ਵੀ ਉਹਨਾਂ ਨੇ ਨਾ ਕੋਈ ਤੂੰ ਤੂੰ ਮੈਂ ਮੈਂ ਫਾਲਤੂ ਮੈਂ ਨਹੀਂ ਸੁਣਿਆ ਕਦੇ ਵੀ। ਹਾਲਾਂਕਿ ਮੈਂ ਵਰਚੁੰਦਲੀ ਆ, ਬਹੁਤ ਜ਼ਿਆਦਾ ਬੋਲਣ ਵਾਲੀ ਕੁੜੀ ਆ ਤੇ ਬਿਲਕੁਲ ਆਪੋਜ਼ਿਟ ਨੇ ਮੇਰੇ। ਤੇ ਜਦੋਂ ਵੀ ਪਲਾਨ ਹੋਣੀ ਫਿਰ ਮੈਂ ਕਹਿਣਾ ਹੈ ਤੁਸੀਂ ਇਹਨਾਂ ਨੂੰ ਕਿਉਂ ਕਹਿੰਦੇ ਹੋ, ਠੀਕ ਹੈ, ਇਹ ਤਾਂ ਕੁਝ ਕਹਿੰਦੇ ਵੀ ਨਹੀਂ ਹੈਗੇ, ਇਹ ਵੱਖਰੇ ਚ ਚੱਕੀ ਚ ਪੀਸੀ ਜਾਂਦੇ ਨੇ ਤੇ
ਉਹ ਕਹਿੰਦੇ ਕਿ ਕਾਬੂ ਕਰ।
ਹਾਂ,
ਤੇ ਤੇਰੇ ਤੋਂ ਨਹੀਂ ਕਾਬੂ ਹੁੰਦਾ, ਤੂੰ ਕਰ ਕਾਬੂ। ਮਤਲਬ ਕਹਿੰਦਾ ਤਾਂ ਜੇ ਵਾਈਫ
ਨਹੀਂ ਨਹੀਂ, ਉਹ ਕਹਿੰਦੇ ਤੂੰ ਕਾਬੂ ਕਿਉਂ ਕੀਤਾ ਹੈ?
ਠੀਕ ਹੈ, ਤੁਸੀਂ ਕਾਬੂ ਕਿਉਂ ਕੀਤਾ ਪਰ ਉਹਨੇ ਕਿਉਂ ਨਹੀਂ ਤੁਹਾਨੂੰ ਕਾਬੂ ਕੀਤਾ? ਆਪੋਜ਼ਿਟ ਹੋ ਜਾਂਦੀ ਹੈ। ਇਹ ਚੀਜ਼ਾਂ ਹੁੰਦੀਆਂ ਨੇ ਕਲਾ ਦੇ ਵਿੱਚ, ਤੇ ਜਦੋਂ ਆਪਾਂ ਇਹਨੂੰ ਕੰਟੈਂਟ ਦੇ ਰਾਹੀਂ ਅੱਗੇ ਪੇਸ਼ ਕਰਦੇ ਹਾਂ ਤਾਂ ਕਈਆਂ ਦੇ ਸ- ਸੀਨੇ ਵੀ ਚੀਰ ਜਾਂਦੇ ਨੇ, ਹਨਾ, ਕਿ ਕਿੱਦਾਂ ਤੁਹਾਡੀ ਇਹ ਕਹਾਣੀ ਹੈ, ਹਨਾ, ਮੈਂ ਹੀ ਇਸ ਤਰ੍ਹਾਂ ਕਰਦੀ ਹੈ।
ਨਹੀਂ, ਬੜਿਆਂ ਨੇ ਅਹ, ਕੰਨ ਭਰੇ ਮੇਰੇ ਮਦਰ ਇਨ ਲਾਅ ਦੇ, ਉਹ ਇਹਦੇ ਦੇ ਕੰਟੈਂਟ ਬਣਾਏ, ਤੁਸੀਂ ਕੁਛ ਕਹਿੰਦੇ ਕਿਉਂ ਨਹੀਂ ਆ, ਤੁਸੀਂ ਕੁਛ ਕਹਿੰਦੇ ਕਿਉਂ ਨਹੀਂ ਲੋਕੋ। ਉਹਨੇ ਕਿਹਾ ਨਹੀਂ, ਉਹ ਰੁਕਣ ਵਾਲੀ ਨਹੀਂ ਆ, ਠੀਕ ਆ, ਉਹਨੇ ਜੋ ਸੋਚ ਲਿਆ ਉਹਨੇ ਕਰਨਾ ਆ। ਮੈਂ ਮਤਲਬ ਮੇਰੇ ਹਸਬੈਂਡ ਜਦ ਮੇਰੇ ਸਾਥ ਥੇ, ਉਹ ਮੇਰੇ ਨਾਲ ਜੋ ਹੋਤੇ ਹੈ, ਉਹ ਕੈਮਰਾਮੈਨ, ਉਹ ਸਕ੍ਰਿਪਟ ਰਾਈਟਰ ਨੇ ਆਪ, ਠੀਕ ਹੈ।
ਤੇ ਮੈਂ ਕੀ ਰੁਕਾ ਮੈਂ
ਮੰਨਤਾ ਹੈ ਨਾ, ਹਾਲਾਂਕਿ ਮੈਂ ਕੁਝ ਦੰਦ ਨਹੀਂ ਦੱਸ ਦਿੰਦੀ ਮੈਂ।
ਸਟਾਰਟਿੰਗ ਚ ਜਦੋਂ ਕੱਬੀ ਨੂੰਹ ਦਾ ਇੱਕ ਚੀਜ਼ ਨਾ, ਉਹ ਨਾ ਬੜਾ ਖਤਰਨਾਕ ਹੈਗਾ, ਸੱਸ ਨੂੰ ਅੱਜ ਤੱਕ ਐ ਉਹਨਾਂ ਨੇ ਬੋਲਿਆ ਸਟਾਰਟਿੰਗ ਸਟਾਰਟਿੰਗ ਜਦੋਂ ਫੇਮਸ ਹੋਏ ਸੀ, ਕੁਝ ਇੱਦਾਂ ਇੱਦਾਂ ਵੀਡੀਓ ਬਣਾ ਕੇ ਤੇ ਇਹ ਮੈਨੂੰ ਕਹੀ ਮੈਂ ਹੀ ਤਾਂ ਬੋਲਾਂ, ਮੈਂ ਕਿਹਾ ਬੋਲ ਕੁਛ ਨਹੀਂ ਹੁੰਦਾ, ਇਹ ਇਹੀ ਬਦਲਾਵ ਹੈਗਾ ਵਾ, ਇਹ ਕ੍ਰਾਂਤੀ ਬੋਲ। ਉਹ ਬੋਲੇ ਸਾਫ, ਤੁਸੀਂ ਮੰਨੋਗੇ ਵੀਡੀਓ ਇੰਨੀ ਵਾਇਰਲ ਹੋਈ, ਲੋਕ ਕਹਿੰਦੇ ਸਾਡੇ ਤੇ ਕਲੇਜੇ ਨੂੰ ਠੰਡ ਪੈ ਗਈ ਆ।
ਹਾਲਾਂਕਿ ਮੇਰੀ ਸਾਰੀ ਵੀਡੀਓਜ਼ ਦੇਖ ਲਿਓ, ਮੈਂ ਕਦੇ ਇਹ ਨਹੀਂ ਕਿਹਾ ਕਿ ਤੁਸੀਂ ਸੱਸ ਕੇ ਹੱਥ ਚੱਕੋ, ਤੁਸੀਂ ਸੱਸ ਨੂੰ ਗਾਲ ਕੱਢੋ। ਮੈਂ ਇਹ ਵੀ ਕਹਿੰਦੀ ਹੈ ਜਸਟ ਨੋਕ ਝੋਕ ਇਸ ਤਰ੍ਹਾਂ ਕਰੋ ਕਿ ਜਿਵੇਂ ਕਹਿੰਦੇ ਨਾ ਟਿਟ ਫॉर ਟੈਟ, ਜਿਵੇਂ ਜਦੋਂ ਤੁਹਾਡੇ ਲਈ ਕਰਦਾ ਹੈ ਉਵੇਂ ਹੀ ਤੁਸੀਂ ਉਹਨਾਂ ਕਰੋ ਤਾਂ ਉਹ ਫੀਲ ਹੋਵੇ ਕਿ ਹਾਂ ਵੀ ਇਨਸਾਨੀਅਤ ਹਰ ਇੱਕ ਦੇ ਵਿੱਚ ਹੁੰਦੀ ਹੈ।
ਜੋ ਸਾਮੀ ਤੋਂ ਹਾਲਾਂਕਿ ਨੂੰਹਾਂ ਏਦਾਂ ਬੋਲਦੀਆਂ ਨਹੀਂ ਸਾਡੀ ਵੀਡੀਓਜ਼ ਦੇਖ ਕੇ, ਬਟ ਸਟੇਟਸ ਤੇ ਲਾਏ ਹੋਏ ਸੀ।
ਨਹੀਂ, ਉਹ ਉਹ ਤੁਹਾਡੀ ਨਾ ਆਈਡੀ ਦਾ ਨਾਮ ਹੈ ਕੱਬੀ ਨੂੰਹ, ਪਰ ਹੈ ਸੁਚੱਜੀ ਨੂੰਹ ਹੈ, ਹੈਨਾ? ਉਹ ਉਹਨਾਂ ਵਾਸਤੇ ਹੈ ਸੁਚੱਜੀ ਨੂੰਹ ਜਿ- ਜਿਨ੍ਹਾਂ ਤੋਂ ਕਾਲਜੇ ਠੰਡ ਪੈ ਰਹੀ ਕਿ ਹਾਂ ਮੇਰੇ ਨਾਲ ਇਦਾਂ ਹੋ ਰਿਹਾ, ਮੈਨੂੰ ਪਤਾ ਲੱਗਾ ਨਾ, ਵੀਡੀਓ ਸ਼ੇਅਰ ਕਰ ਦੋ। ਔਰ ਜਿਨ੍ਹਾਂ ਦੇ ਨਾਲ ਮਤਲਬ ਲੱਗ ਰਿਹਾ ਕਿ ਹਾਂ ਇਹ ਇਦਾਂ ਦੀ ਨੂੰਹ ਹੈ ਮੇਰੀ, ਫਿਰ ਉਹਨਾਂ ਵਾਸਤੇ ਕੱਬੀ ਲੱਗੂ ਹੋਣਾ ਪੈਂਦਾ ਜ਼ਿੰਦਗੀ ਦੇ ਵਿੱਚ ਇਹ ਚੀਜ਼ਾਂ।
ਮੈਂ ਇੱਕ ਚੀਜ਼ ਦੇਖੀ ਹੈ ਵੀ ਦੁੱਖ ਦੇਣ ਵਾਲੇ ਇੱਕ ਇਨਸਾਨ ਨੂੰ ਕਦੇ ਨਹੀਂ ਲੱਗਦਾ ਕਿ ਮੈਂ ਦੁੱਖ ਕੀ ਦੇ ਰਿਹਾ। ਜਦੋਂ ਉਹਨੂੰ ਵਾਪਸ ਮਿਲਣਾ ਦੁੱਖ, ਉਹਨੂੰ ਪਤਾ ਲੱਗਦਾ ਆਹ ਦੁੱਖ ਹੈ ਉਹ। ਜਦੋਂ ਮੈਂ ਦੁੱਖ ਦੇਣੇ ਨੇ ਨਾ, ਆਪਾਂ ਹੰਕਾਰੇ ਜਾਂਦੇ ਹਾਂ। ਅਸੀਂ ਰੱਬ ਰੱਬ ਤੋਂ ਰੱਬ ਦੁੱਖ ਨਹੀਂ ਦਿੰਦਾ, ਪਰ ਐ ਸੋਚਦਾ ਕਿ ਐਨੀ ਪਤਾ ਕੀ ਬਣ ਗਈ ਮੈਨੂੰ, ਉਹ ਨੀਚਾ ਵਾਂ, ਉਹ ਨੀਚਾ ਵਾਂ, ਉਸ ਟਾਈਮ ਆਪਾਂ ਹੰਕਾਰੇ ਜਾਂਦੇ ਹਾਂ। ਪਰ ਜਦੋਂ ਆਪਦੇ ਪੈਂਦੀ ਹੈ ਨਾ, ਇਹ ਪਤਾ ਲੱਗਦਾ ਉਹ ਹੋ ਯਾਰ ਦੁੱਖ ਕਿੱਦਾਂ ਵਾ।
ਸਹੀ ਹੈ, ਸਹੀ। ਅੱਛਾ, ਹੁਣ ਜਿਵੇਂ ਆਉਣ ਵਾਲੇ ਟਾਈਮ ਦੀ ਗੱਲ ਕਰਾਂ, ਸਿੰਗਿੰਗ ਨੂੰ ਅੱਗੇ ਤੁਸੀਂ ਧਿਆਨ ਦੇ ਰਹੇ ਹੋ ਜੀ, ਤਾਂ ਦਿਲ ਹੈ ਕਿ ਅੱਗੇ ਕੋਈ ਕੈਸੇਟ ਵਗੈਰਾ ਕੱਢੀ ਜਾਵੇ ਜਾਂ ਸਿੰਗਿੰਗ ਲਾਈਨ 'ਚ ਕਿਤੇ ਜਾਇਆ ਜਾਵੇ?
ਬਿਲਕੁਲ, ਕਾਫੀ ਮੇਰੇ
ਅਸੀਂ ਆਪ ਦਾ ਹੀ ਸਾਰਾ ਪਲਾਨ ਕਰਦੇ ਵੀ ਇੱਕ ਸੀਰੀਜ਼ ਬਣਾ ਰਹੇ, ਕੋਈ ਸ਼ਾਰਟ ਮੂਵੀਜ਼ ਬਣਾ ਰਹੇ, ਗਾਣੇ ਕਰਦੇ।
ਸਾਨੂੰ ਸੱਸ ਆ ਰਹੀ ਹੈ, ਕੱਬੀ ਨੂੰਹ ਹੀ ਸੀਰੀਜ਼ ਸਾਡੀ ਆ ਰਹੀ
ਇੱਕ ਚੀਜ਼ ਤੁਹਾਨੂੰ ਸਾਰੇ ਦੱਸ ਦਿੰਦੇ ਕਿ ਸਾਨੂੰ ਸਾਰੇ ਮੈਸੇਜ ਪਾਉਂਦੇ ਨੇ, ਤੁਸੀਂ ਜਲਦੀ ਫਿਲਮਾਂ 'ਚ ਆਓਗੇ, ਜਲਦੀ ਫਿਲਮਾਂ 'ਚ ਆਓਗੇ। ਅਸੀਂ ਫਿਲਮਾਂ 'ਚ ਪਤਾ ਨਹੀਂ ਆਵਾਂਗੇ ਤੇ ਨਹੀਂ ਆਵਾਂਗੇ, ਸਾਨੂੰ ਪਤਾ ਹੈ ਕਿਉਂਕਿ ਫਿਲਮਾਂ ਲਿਆ ਲਿਆ ਜਾਂ ਨਹੀਂ। ਆਪਾਂ ਇੱਕ ਫਿਲਮ ਕਰਕੇ ਆਏ ਹਾਂ, ਉੱਥੇ ਪ੍ਰੋਡਿਊਸਰ ਦਾ ਨਾ ਪ੍ਰੋਡਿਊਸਰ ਦਾ ਬਹੁਤ ਹਾਈ ਲੈਵਲ ਸੀ, ਉਹਨੇ ਨਾ ਸਾਨੂੰ ਐ ਫੀਲ ਕਰਾਇਆ ਕਿ ਤੁਸੀਂ ਕੁਛ ਨਹੀਂ ਗਏ।
ਮੈਂ ਬਕਾਇਦਾ ਕੀ ਕਿਹਾ, ਉਹ ਰੀਲਾਂ ਵਾਲੇ ਕੋ ਕਲਾਕਾਰ ਹੁੰਦੇ ਆ? ਜੇ ਰੀਲਾਂ ਵਾਲੇ ਕਲਾਕਾਰ ਨਹੀਂ, ਤੁਸੀਂ ਰੀਲਾਂ ਵਾਲੇ ਤੋਂ ਪ੍ਰਮੋਸ਼ਨਾਂ ਕਿਉਂ ਕਰਾਉਂਦੇ ਆ ਆਪਣੀ ਫਿਲਮਾਂ ਨਹੀਂ ਹੈ?
ਹਾਂ।
ਠੀਕ ਹੈ ਨਾ, ਰੀਲਾਂ ਵਾਲੇ ਕਲਾਕਾਰ ਹੁੰਦੇ ਆ, ਰੀਲਾਂ ਵਾਲੇ ਕਲਾਕਾਰ ਪਰ ਤੁਹਾਨੂੰ ਕਿਉਂ ਚੁੱਕਦੇ ਆ? Because ਉਹਨਾਂ ਨੇ ਤੁਹਾਨੂੰ ਦਿਖਾ ਦਿੱਤਾ ਹੈ ਕਿ ਕਲਾਕਾਰ ਕੋਈ ਵੀ ਹੋ ਸਕਦਾ ਹੈ।
O T T ਹਾਂ, ਤੁਹਾਡਾ ਬਦਲਾਅ।
ਠੀਕ ਹੈ, ਮਾਂ ਪਿਓ ਕਹਿੰਦੇ ਨਾ ਫੋਨ
ਇਹ ਸਾਡੀ ਵੀਡੀਓਜ਼ ਵਿੱਚ ਅਹ ਪ੍ਰਿਆ ਨੇ ਅੱਜ ਤੱਕ ਮੈਂ ਇਹ ਕਹਿੰਦਾ ਕਿ ਇਮੋਸ਼ਨਸ ਦਿਖਾਏ, ਐਕਟਿੰਗ ਦਿਖਾਈ, ਫਨੀ ਕੰਟੈਂਟ ਦਿਖਾਇਆ, ਸਿੰਗਿੰਗ ਦਿਖਾਈ, ਪਿੱਛੇ ਕੀ ਰਹਿ ਗਿਆ? ਤੁਸੀਂ ਮੰਨੋਗੇ, ਕੋਈ ਡਾਇਰੈਕਟਰ ਪ੍ਰੋਡਿਊਸਰ ਉੱਠ ਕੇ ਕਹੇ ਨਾ ਕਿ ਮੈਂ ਪੈਸੇ ਲਾਉਣੇ ਆ, ਆਪਾਂ ਕਿਤੇ ਪਿੱਛੇ ਨਹੀਂ ਹਟ ਸਕਦੇ। ਉਹਨਾਂ ਨੂੰ ਸਿੰਗਿੰਗ ਮਿਲੇਗੀ, ਉਹਨਾਂ ਨੂੰ ਮਿਊਜ਼ਿਕ ਮਿਲੇਗਾ, ਉਹਨਾਂ ਨੂੰ ਐਕਟਿੰਗ ਮਿਲੇਗੀ, ਉਹਨਾਂ ਨੂੰ ਇਮੋਸ਼ਨਸ ਮਿਲਣਗੇ, ਉਹਨਾਂ ਨੂੰ ਸਾਰਾ ਕੁਝ ਮਿਲੇਗਾ। ਬਟ ਕਿਉਂ ਨਹੀਂ ਹੋ ਪਾਇਆ ਤੱਕ? ਸੋਚਣ ਵਾਲੀ ਗੱਲ ਹੈ, ਅੱਠ ਮਹੀਨੇ ਹੋਏ ਹੈ। ਕਿਉਂ ਨਹੀਂ ਹੋ ਪਾਇਆ ਤੱਕ? ਕਿਉਂਕਿ ਕਿਤੇ ਨਾ ਕਿਤੇ ਕਿਸੇ ਜ਼ਮਾਨੇ ਵਿੱਚ ਕੁਛ ਹੋਏ।
ਇਹ ਜਿਹੜੇ ਵੱਡੇ ਥਾਵਾਂ ਬੈਠੇ ਆ ਨਾ, ਉਹ ਕੋਈ ਨਹੀਂ ਚਾਹੁੰਦਾ ਕਿ ਸਾਡੀ ਜਗ੍ਹਾ ਕੋਈ ਹੋਰ ਲੈ ਲੇ। ਇਹ ਸੱਚਾਈ ਜੀ।
ਇਹ ਹੈ ਸੱਚਾਈ।
ਠੀਕ ਹੈ ਨਾ?
ਹਾਂ, ਇਹ ਕੋਈ ਬਿਆਨ ਨਹੀਂ ਕਰਦਾ।
ਕਿਉਂਕਿ ਕੋਈ ਵੀ ਨਹੀਂ ਚਾਹੁੰਦਾ ਕੋਈ ਇਹ ਸਿੱਧੂ ਮੂਸੇਵਾਲਾ ਕਿੰਨਾ ਮਾੜਾ ਹੈ। ਤੇ ਸੋਚੋ ਫਿਰ ਉਹਨੇ ਆਪਣੀ ਹੋਂਦ ਆਪ ਬਣਾਈ ਕਿ ਸਾਰੀ ਇੰਡਸਟਰੀ ਹਿਲਾ ਕੇ ਰੱਖਤੀ, ਕਿਸੇ ਦਾ ਗਾਣਾ ਚੱਲਣ ਦਿੱਤਾ।
ਜਿਹੜੇ ਕਲਾਕਾਰ ਜਦੋਂ ਜੀਂਦਾ ਸੀ ਉਹਨੂੰ ਗਾਲਾਂ ਕੱਢਦੇ ਸੀ, ਬਾਅਦ ਵਿੱਚ ਉਹਨੂੰ ਸੁਵਿਧਾ ਦੇ ਦਿੰਦੇ ਸੀ। ਮਤਲਬ ਜੀਂਦੇ ਜੀ ਤੁਹਾਨੂੰ ਉਹ ਪਸੰਦ ਨਹੀਂ ਸੀ। ਚੱਕਰ ਇਹੀ ਆ, ਜਦੋਂ ਤੁਸੀਂ ਆਪਣੇ ਦਮ ਤੇ ਖਲੋਂਦੇ ਹੋ ਨਾ, ਕਿਸੇ ਤੋਂ ਨਹੀਂ ਜਰਿਆ ਜਾਂਦਾ। ਅੱਜ ਮਹਾਰਾਜ ਦੀ ਕਿਰਪਾ ਨਾਲ ਅਸੀਂ ਸਿਰਫ ਸੱਤ ਅੱਠ ਮਹੀਨਿਆਂ 'ਚ ਸਾਢੇ ਸੱਤ ਲੱਖ ਫੋਲੋਵਰਸ ਲਏ ਨੇ।
ਹਾਂ।
ਉਹ ਸਾ ਜਦੋਂ ਆਪਾਂ ਸ਼ੁਰੂ ਕੀਤਾ, ਸਾਡੇ ਸੌ ਦੋ ਸੌ ਫੋਲੋਅਰ ਸਾਡੇ ਤੋਂ ਬਹੁਤ ਅੱਗੇ ਬਹੁਤ ਜ਼ਿਆਦਾ ਗਏ।
ਠੀਕ ਹੈ।
ਔਰ ਇਹ ਹੰਕਾਰ ਨਹੀਂ ਹੈ, ਆਪਾਂ ਆਪਾਂ ਇੱਕ ਵਾਰ ਸਟਾਈਲ ਕੋਈ ਇੱਕ ਚੀਜ਼ ਨਹੀਂ ਫੜਦੇ ਕਿ ਇੱਕ ਕੰਟੈਂਟ ਕੱਬੀ ਕਿਉਂ ਬੁਲਾਇਆ ਨਹੀਂ ਕਸਾਦਾ ਕਿਆ। ਤੁਸੀਂ ਦੇਖੋ ਸਾਡੀ ਵੀਡੀਓਜ਼ ਵਿੱਚ ਹਰ ਕੋਈ ਕੁਝ ਚੇਂਜ ਹੀ ਮਿਲੇਗਾ।
ਚੇਂਜ ਮਿਲ ਰਿਹਾ, ਬਿਲਕੁਲ।